ਸਤਿ ਸ਼੍ਰੀ ਅਕਾਲ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਨਮਸਤੇ, ਰਾਮ ਰਾਮ ਜੀ ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਦਾ ਇੱਕ ਮੈਂ ਬਹੁਤ ਵੱਡੀ ਗੱਲ ਤੁਹਾਡੇ ਅੱਗੇ ਪੇਸ਼ ਕਰ ਰਹੀ ਹਾਂ, ਜਿਹੜੀ ਕਿ ਸਟੂਡੈਂਟ ਦੇ ਪ੍ਰਤੀ ਹੈਗੀ ਹੈ। ਤੁਸੀਂ ਸਭ ਜਾਣਦੇ ਹੋਵੋਗੇ, ਅੱਠਵੀਂ ਕਲਾਸ ਤੇ ਪਲੱਸ ਟੂ ਜਿਹੜੀ ਕਲਾਸ ਹੈ, ਉਹ ਲਗਭਗ ਕੰਪਲੀਟ ਹੋਣ ਤੇ ਬੋਰਡ ਦੇ ਪੇਪਰ ਜਿਹੜੇ ਉਹਨਾਂ ਦੇ ਕੰਪਲੀਟ ਹੋ ਗਏ ਨੇ, ਕੁਝ ਰਹਿ ਗਏ ਨੇ ਤੇ ਕੁਝ ਹੋ ਰਹੇ ਨੇ। ਰਹਿ ਗਈ ਹੁਣ ਸਾਡੀ ਦਸਵੀਂ ਕਲਾਸ। ਮੇਰਾ ਬੇਟਾ ਵਿਵੇਕ ਧਵਨ ਅੱਜ ਮੈਨੂੰ ਕਹਿੰਦਾ ਹੈ ਕਿ ਮੰਮਾ, ਮੈਂ ਦਸਵੀਂ ਵਿੱਚ ਆਪਣੇ ਬੜੇ ਅੱਛੇ ਨੰਬਰ ਲੈ ਕੇ ਆਣੇ ਆ, I think A plus grade ਲੈ ਕੇ ਆਣਾ, ਟੋਪਰ। ਮੈਂ ਉਹਨੂੰ ਕਿਹਾ ਕਿ ਬੇਟਾ, ਇੱਕ ਕਹਿਣ ਨਾਲ, ਇੱਕ ਕਰਨ ਨਾਲ ਤੇ ਇੱਕ ਕਰਵਾਉਣ ਨਾਲ ਜ਼ਮੀਨ ਆਸਮਾਨ ਦਾ ਫਰਕ ਹੁੰਦਾ ਹੈ। ਟੋਪਰ ਪੁੱਤਰ ਤੂੰ ਤਦ ਹੀ ਲੈ ਕੇ ਆਏਗਾ ਜੇ ਟੋਪਰ ਵਰਗੀਆਂ ਕਿਤਾਬਾਂ ਪੜ੍ਹੇਗਾ। ਸਾਲ ਭਰ ਕੁਝ ਬੱਚੇ, ਜਿਵੇਂ ਕਿ ਤੁਸੀਂ ਮੇਰਾ ਬੱਚਾ ਹੀ ਪਾ ਲਓ, ਬਾਕੀਆਂ ਨੂੰ ਤਾਂ ਮੈਂ ਨਹੀਂ ਕਹਾਂਗੀ, ਠੀਕ ਹੈ, ਕੁਝ ਬੱਚੇ ਜਾਂ ਮੇਰਾ ਬੱਚਾ ਸਾਲ ਭਰ ਅਸੀਂ ਅਣਦੇਖਾ ਉਹਨੂੰ ਕਰਦੇ ਹਾਂ, ਕਿਤਾਬਾਂ ਨੂੰ ਕਦੀ ਦੇਖ ਲਿਆ, ਕਦੀ ਨਾ ਦੇਖ ਲਿਆ। ਸਭ ਨਾਲੋਂ ਜ਼ਿਆਦਾ ਮਤਲਬ ਜੋ ਟਫ ਹੈਗਾ ਉਹ ਇੰਗਲਿਸ਼ ਔਰ ਮੈਥ, ਸੋਸ਼ਲਸ, ਇਹਨਾਂ ਤਿੰਨ ਸਬਜੈਕਟਾਂ ਦੇ ਵਿੱਚ ਮਾਰਕਸ ਸੌ ਤੋਂ ਅੱਸੀ ਪਰਸੈਂਟ ਆਣੇ ਬਹੁਤ ਜ਼ਰੂਰੀ ਹੈਗੇ ਨੇ, ਕਿਉਂਕਿ ਇਹਨਾਂ ਮਾਰਕਸ ਦੀ ਵੈਲਿਊ ਸੋਸ਼ਲਸ, ਮੈਥ ਔਰ ਇੰਗਲਿਸ਼ ਦੇ ਵਿੱਚ ਕੰਪਲਸਰੀ ਹੈ। ਤੁਸੀਂ ਬੱਚੋ, ਮੇਰੇ ਜਿੰਨੇ ਵੀ ਭੈਣ ਭਰਾ, ਵੀਰ, ਪੁੱਤਰ, ਧੀਆਂ, ਜਿਹੜੀਆਂ ਵੀ ਮੇਰੀਆਂ ਗੱਲਾਂ ਸੁਣ ਰਹੀਆਂ ਨੇ, ਮੇਰੀ ਗੱਲ ਦਾ ਜਵਾਬ ਜਿਹੜਾ ਵਾ ਉਹ ਤਰੀਕੇ ਨਾਲ ਸੁਣਿਓ। ਦਸਵੀਂ ਜਿਹੜੀ ਬੋਰਡ ਦੀ ਹੈ, ਉਹ ਤੁਹਾਡੇ ਪੇਪਰ ਮਾਰਚ ਵਿੱਚ ਸਟਾਰਟ ਹੋ ਰਹੇ ਨੇ, ਸਿਰਫ ਹਫਤਾ ਇੱਕ ਰਹਿ ਗਿਆ ਤੁਹਾਡੇ ਕੋਲੋਂ। ਜਿਨ੍ਹਾਂ ਨੇ ਸਾਲ ਭਰ ਦੀ ਪੜ੍ਹਾਈ ਨੂੰ ਜ਼ਰੂਰੀ ਨਹੀਂ ਸਮਝਿਆ, ਸਾਲ ਭਰ ਦੀ ਪੜ੍ਹਾਈ ਨੂੰ ਕੋਈ ਵੈਲਿਊ ਨਹੀਂ ਸਮਝੀ, ਜਿਨ੍ਹਾਂ ਨੇ ਸਾਲ ਭਰ ਬਸ ਇਸ ਤਰ੍ਹਾਂ ਹੀ ਠੀਕ ਹੈ, ਕਲਮਾਂ ਤੇ ਲਿਖ ਲਿਆ, ਕਾਪੀਆਂ ਨੂੰ ਬੰਦ ਕਰਤਾ, ਫਿਰ ਲਿਖ ਲਿਆ, ਫਿਰ ਬੰਦ ਕਰਤਾ, ਉਹ ਖਾਸ ਕਰਕੇ ਸੁਣੋ, ਇੱਕ ਹਫਤਾ ਆਪਣੇ ਪੇਪਰਾਂ ਦੀ ਤਿਆਰੀ ਨੂੰ ਕੰਪਲੀਟ ਕਰ ਲਵੋ। ਇੰਨਾ ਕੰਪਲੀਟ ਕਰ ਲਵੋ ਕਿ ਮੈਥ, ਇੰਗਲਿਸ਼, ਸਾਇੰਸ ਜਿਹੜਾ ਮੇਨ ਸਬਜੈਕਟ ਤੁਹਾਨੂੰ ਦੱਸ ਰਹੀ, ਚਲੋ ਪੰਜਾਬੀ, ਹਿੰਦੀ ਤੇ ਹਰ ਕੋਈ ਕਰ ਲੇਗਾ, ਹਨਾ, ਬਾਕੀ ਸੋਸ਼ਲ ਜਿਹਨੂੰ ਸਾਇੰਸ ਕਹਿੰਦੇ, ਮੈਥ ਕਹਿੰਦੇ, ਇੰਗਲਿਸ਼ ਕਹਿੰਦੇ, ਇਹ ਤੁਸੀਂ ਆਪਣਾ ਪੂਰਾ ਲਗਾਤਾਰ ਇਹਦੇ ਉੱਪਰ ਧਿਆਨ ਦੇਣਾ। ਮਾਰਚ ਵਿੱਚ ਹੋਣ ਵਾਲੇ ਪੇਪਰ ਜਿਹੜੇ ਆ, ਅਪ੍ਰੈਲ ਤੱਕ ਇਹ ਜਾਣਗੇ ਪੇਪਰ ਤੁਹਾਡੇ। ਅਪ੍ਰੈਲ ਤੋਂ ਬਾਅਦ ਤੁਹਾਨੂੰ ਪੇਪਰਾਂ ਤੋਂ ਮੁਕਤੀ ਮਿਲਣੀ ਹੈ, ਸ਼ਾਂਤੀ ਮਿਲਣੀ ਹੈ। ਜਿਨ੍ਹਾਂ ਜਿਨ੍ਹਾਂ ਨੇ ਪੇਪਰਾਂ ਦੀ ਤਿਆਰੀ ਨਹੀਂ ਕੀਤੀ, ਉਹ ਅੱਜ ਤੋਂ ਸਟਾਰਟ ਕਰ ਲਵੋ। ਇੱਕ ਆਪਣਾ ਟਾਈਮ ਪੀਰੀਅਡ ਬਣਾ ਲਵੋ, ਜਿਸ ਟਾਈਮ ਪੀਰੀਅਡ ਦੇ ਵਿੱਚ ਇੰਨੇ ਟਾਈਮ ਤੇ ਮੈਂ ਪੜ੍ਹਨਾ ਹੈ, ਇੰਨੇ ਟਾਈਮ ਤੇ ਮੈਂ ਖਾਣਾ ਹੈ, ਇੰਨੇ ਟਾਈਮ ਤੇ ਮੈਂ ਆਪਣੇ ਆਪ ਨੂੰ ਟਾਈਮ ਦੇਣਾ। ਫੋਨਾਂ ਨੂੰ ਕੁਝ ਟਾਈਮ ਲਈ ਕਰ ਦੋ ਅਫਾ ਦਫਾ ਤੇ ਕਿਤਾਬਾਂ ਨੂੰ ਖੋਲ੍ਹ ਲਓ ਆਪਣੇ ਸਿਰਹਾਣੇ।
ਅੱਜ ਤੁਸੀਂ ਚੰਗੇ ਨੰਬਰ ਲੈ ਕੇ ਜੇ ਪਾਸ ਹੁੰਦੇ ਹੋ ਨਾ, ਫਸਟ ਡਿਵੀਜ਼ਨ ਲੈ ਕੇ ਪਾਸ ਹੁੰਦੇ ਹੋ, ਟੋਪਰ ਲੈ ਕੇ ਪਾਸ ਹੁੰਦੇ ਹੋ, ਤੇ ਇੱਕ ਸਰਟੀਫਿਕੇਟ ਤੁਹਾਡੀ ਜ਼ਿੰਦਗੀ ਦੀ ਵੈਲਿਊ ਬਦਲ ਦੇਗਾ ਪੂਰੀ ਤਰ੍ਹਾਂ। ਤੁਹਾਨੂੰ ਪਤਾ ਹੈ ਤੁਹਾਡੀ ਇੱਕ ਦਸਵੀਂ ਕਲਾਸ ਦੇ ਮਾਰਕਸ ਕਿੰਨੇ ਮਹੱਤਵ ਰੱਖਦੇ ਆ ਤੁਹਾਡੇ ਲਈ? ਇਹ ਤੁਸੀਂ ਸਭ ਜਾਣ ਜਾਓ। ਐਨਡੀਏ ਦੀ ਨੌਕਰੀ ਮਿੰਟੋ ਮਿੰਟੀ ਮਿਲੇਗੀ ਤੁਹਾਡੇ ਦਸਵੀਂ ਦੇ ਨੰਬਰ ਤੇ ਪਲੱਸ ਟੂ ਦੇ ਨੰਬਰ। ਇਹਨਾਂ ਦੋ ਕਲਾਸਾਂ ਦੇ ਨੰਬਰ ਬੜੇ ਜ਼ਰੂਰੀ ਹੈ। ਸਰਕਾਰੀ ਨੌਕਰੀ ਮਿਲੇਗੀ ਫਟਾਫਟ ਜੇ ਤੁਹਾਡੇ ਅੰਦਰ ਕੋਈ ਫੈਸਿਲਿਟੀਆਂ ਹੋਣਗੀਆਂ, ਤੁਹਾਡੇ ਅੰਦਰ ਕੋਈ ਹੁਸ਼ਿਆਰੀ ਹੋਏਗੀ, ਤੁਹਾਡੇ ਨੰਬਰਾਂ ਦੀ ਵੈਲਿਊ ਤੁਹਾਡੀ ਜ਼ਿੰਦਗੀ ਇੱਕ ਬਦਲ ਸਕਦੀ ਹੈ। ਪੇਪਰਾਂ ਦੇ ਵਿੱਚ ਚੱਲ ਰਹੇ ਕੋਈ ਵੀ ਕੁਐਸਚਨ ਦਾ ਆਨਸਰ ਛੱਡ ਕੇ ਨਹੀਂ ਆਣਾ। ਕੋਸ਼ਿਸ਼ ਪੂਰੀ ਕਰਿਓ ਕਿ ਕੁਐਸਚਨ ਆਂਦਾ ਹੈ, ਆਨਸਰ ਆਂਦਾ ਜਾਂ ਨਹੀਂ ਆਂਦਾ, ਉਹਦਾ ਤੁਸੀਂ ਪੈਰਾ ਹੀ ਲਿਖ ਕੇ ਬਣਾ ਕੇ ਆਓ। ਉਹਦਾ ਕਿਤਾਬ ਤੇ ਲਿਖਿਆ ਰਿਟਨ ਹੀ ਕਰ ਆਓ। ਜਿਹੜੀ ਕਿਤਾਬ ਦਾ ਐਸੇ ਪੜਿਆ ਉਹੀ ਲਿਖੋ। ਜੇ ਤੁਸੀਂ ਇੱਕ ਹਲਕੀ ਜੀ ਆਪਣੀ ਵਧੀਆ ਜੀ ਸਮਾਰਟਿੰਗ ਗੱਲ ਵੀ ਲਿਖ ਦੋਗੇ ਨਾ, ਤੇ ਉਹਦੇ ਵੀ ਤੁਹਾਨੂੰ ਨੰਬਰ ਮਿਲ ਜਾਣਗੇ। ਤੇ ਜੇ ਤੁਸੀਂ ਕੁਐਸਚਨ ਦਾ ਆਨਸਰ ਛੱਡ ਦੋਗੇ ਨਾ, ਤੇ ਬਿਲਕੁਲ ਕਾਂਟਾ ਤੇ ਸਮਝੋ ਕਿ ਸਾਰਾ ਮਾਰਕਸ ਜ਼ੀਰੋ ਆ ਜਾਏਗਾ। ਇੱਕ ਇੱਕ ਪੈਰੇ ਦਾ ਆਨਸਰ ਆਪਣੇ ਦਿਮਾਗ ਨਾਲ ਰਿਲੀਜ਼ ਕਰਕੇ ਲਿਖ ਕੇ ਆਣਾ। ਇਹ ਸਿਰਫ ਮੈਂ ਆਪਣੇ ਤੁਹਾਡੇ ਤੱਕ ਗੱਲ ਨਹੀਂ ਪਹੁੰਚਾ ਰਹੀ, ਇਹ ਮੈਂ ਆਪਣੇ ਬੱਚੇ ਦੇ ਨਾਲ ਵੀ ਗੱਲ ਕੀਤੀ ਹੈ। ਰਾਤ ਦੇ ਸਾਢੇ ਸੱਤ ਵਜੇ ਦਾ ਟਾਈਮ ਸੀ ਜਦੋਂ ਮੇਰਾ ਬੇਟੇ ਨੇ ਮੇਰੇ ਨਾਲ ਇਸ ਮਹੱਤਵ ਤੇ ਗੱਲ ਕੀਤੀ, ਤਾਂ ਮੈਨੂੰ ਲੱਗਾ ਕਿਉਂ ਨਾ ਮੈਂ ਜੇ ਆਪਣੇ ਬੇਟੇ ਨੂੰ ਇੰਨੀ ਅੱਛੀ ਸਪੀਚ ਦੇ ਰਹੀ ਹਾਂ, ਤੇ ਕਿਉਂ ਨਾ ਮੈਂ ਆਪਣੀ ਜਨਤਾ ਦੇ ਸੋਸ਼ਲ ਤੇ ਪਬਲਿਕ ਦੇ ਵਿੱਚ ਵੀ ਇਹ ਸਪੀਚ ਦਵਾਂ ਕਿ ਜਿਹੜੇ ਜਿਹੜੇ ਬੱਚਿਆਂ ਨੇ ਅੱਜ ਤੱਕ ਨਹੀਂ ਲਾਇਆ ਕਿਤਾਬਾਂ ਨੂੰ ਹੱਥ, ਜਿਵੇਂ ਕਿ ਮੇਰਾ ਪੁੱਤਰ ਹੈ, ਜਿਨ੍ਹਾਂ ਨੇ ਅਜੇ ਤੱਕ ਕੋਈ ਧਿਆਨ ਨਹੀਂ ਦਿੱਤਾ ਕਿ ਪੇਪਰ ਸਿਰ ਤੇ ਆ ਗਏ, ਕੋਈ ਗੱਲ ਹੀ ਨਹੀਂ, ਕੋਈ ਸਿਫਾਰਿਸ਼ ਪੈ ਜਾਏਗੀ, ਉਹ ਪੈ ਜਾਏਗਾ, ਆਹ ਪੈ ਜਾਏਗਾ। ਅੱਜ ਤੇ ਪੁੱਛੋ ਨਕਲ ਮਾਰ ਕੇ ਚੰਗੇ ਨੰਬਰ ਲੈ ਕੇ ਪਾਸ ਹੋ ਜਾਓਗੇ, ਤੇ ਜੇ ਕੱਲ ਨੂੰ ਡਿਗਰੀਆਂ ਦੇ ਆਈ ਨਾ ਵਾਰੀ, ਤੇ ਉਦੋਂ ਪੇਪਰ ਦੇਣੇ ਔਖੇ ਹੋ ਜਾਣੇ, ਕਿਉਂਕਿ ਉਦੋਂ ਸਿਫਾਰਿਸ਼ਾਂ ਨਹੀਂ ਚੱਲਣੀਆਂ, ਉਦੋਂ ਨਕਲ ਨਹੀਂ ਚੱਲਣੀ। ਅਸਲੀ ਅਕਲ ਤੇ ਉਦੋਂ ਆਉਂਦੀ ਹੈ ਜਦੋਂ ਅਸੀਂ ਕਿਸੇ ਡਿਗਰੀ ਤੇ ਪਹੁੰਚਦੇ ਹਾਂ ਨਾ, ਤੇ ਉਹਦਾ ਪੇਪਰ ਦੇਣਾ ਪੈ ਜੇ, ਉਹ ਲੱਗਦਾ ਬਹੁਤ ਔਖਾ, ਸਭ ਤੋਂ ਟਫ। ਤੇ ਇਸ ਲਈ ਬਹੁਤ ਸਾਰੇ ਬੱਚਿਆਂ ਨੂੰ ਮੈਂ ਇਹੀ ਕਹਿੰਨੀ ਆ ਕਿ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਦੇ ਵਿੱਚ ਰਹੋ, ਤੁਸੀਂ ਚੰਗੇ ਚੰਗੇ ਨੰਬਰ ਲੈ ਕੇ ਪਾਸ ਹੋਇਓ, ਤਾਂ ਕਿ ਸਾਰੇ ਬੱਚੇ ਆਪਣੇ ਘਰ ਦਾ ਨਾਮ ਰੋਸ਼ਨ ਕਰ ਸਕਣ, ਫਸਟ ਡਿਵੀਜ਼ਨ ਪਾ ਕੇ ਆਪਣਾ ਇੱਕ ਨਾਮ ਬਣਾ ਸਕਣ। ਸਰਟੀਫਿਕੇਟ ਦੀ ਤਰ੍ਹਾਂ ਆਪਣਾ ਇੰਨਾ ਨਾਮ ਉਜਵਲ ਕਰ ਦੇਣਾ ਕਿ ਤੁਹਾਡਾ ਇੱਕ ਛੋਟੀ ਜਿਹੀ ਪਾਵਰ ਤੁਹਾਡੇ ਘਰ ਦਾ ਇੱਕ ਹੁਸਨ ਗੁਲਾਬ ਦਾ ਫੁੱਲ ਬਣ ਜਾਵੇ।
ਇਸ ਲਈ ਕੋਈ ਵੀ ਪੇਪਰ ਦੇ ਵਿੱਚ ਕਿਸੇ ਖਾਲੀ ਸ਼ੀਟ ਨੂੰ ਨਹੀਂ ਛੱਡਣਾ, ਪੂਰੀਆਂ ਸ਼ੀਟਾਂ ਭਰਨੀਆਂ ਨੇ, ਚਾਹੇ ਉਹ ਕਿਤਾਬ ਦਾ ਨੰਬਰ ਕਿਉਂ ਨਾ ਹੋਵੇ, ਚਾਹੇ ਐਸੇ ਕਿਉਂ ਨਾ ਹੋਵੇ, ਚਾਹੇ ਫਿਰ ਪਾਠ ਪੜ੍ਹਿਆ ਕਿਉਂ ਨਾ ਹੋਵੇ, ਜੋ ਤੁਹਾਡੇ ਦਿਮਾਗ ਦੀ ਰਿਲੀਜ਼ ਹੈ ਨਾ, ਉਹ ਸਾਰੀ ਲਿਖ ਕੇ ਆ ਜਾਣੀ। ਦੇਖੋ ਜੀ, ਸਾਡੇ ਦੇ ਟਾਈਮ ਲੰਘ ਗਏ, ਉਹ ਟਾਈਮ ਦੇ ਜ਼ਮਾਨੇ ਬੜੇ ਹੋਰ ਸੀ। ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਨਾ, ਉਦੋਂ ਗੱਲਾਂ ਹੋਰ ਸੀ, ਪਰ ਅੱਜ ਜੋ ਅਸੀਂ ਪੜ੍ਹਾਈਆਂ ਕਰਦੇ ਆ ਨਾ, ਉਹ ਪੜ੍ਹਾਈਆਂ ਬਦਲ ਚੁੱਕੀਆਂ ਹੋਈਆਂ ਨੇ, ਉਹ ਤਰੀਕੇ ਬਦਲ ਚੁੱਕੇ ਹੋਏ ਨੇ, ਉਹ ਟਾਈਮ ਸਮਾਂ ਬਦਲ ਚੁੱਕਿਆ ਹੋਇਆ ਹੈ। ਤੇ ਇਸ ਲਈ ਇਹ ਸੰਦੇਸ਼ਾ ਮੈਂ ਆਪਣੇ ਬੱਚਿਆਂ ਨੂੰ ਪਹੁੰਚਾਉਣਾ ਚਾਹੁੰਦੀ ਸੀ। ਪੇਪਰਾਂ ਦੀ ਕਰੋ ਤਿਆਰੀ, ਰਹਿ ਗਏ ਨੇ ਦਿਨ ਥੋੜੇ, ਕਰ ਲੀਆਂ ਬਹੁਤ ਮੌਜ ਮਸਤੀਆਂ, ਹੁਣ ਦੇ ਲਓ ਥੋੜਾ ਆਪਣੇ ਵੱਲ ਵੀ ਧਿਆਨ। ਜਿੰਨਾ ਸੀਰੀਅਸ ਹੋ ਕੇ ਚੱਲੋਗੇ, ਲਾਈਫ ਓਨੀ ਬੈਸਟ ਰਹੇਗੀ। ਸਿਰਫ ਆ ਇੱਕ ਹਫਤਾ ਆਪਣੇ ਆਪ ਵੱਲ ਧਿਆਨ ਦੇ ਲਓ, ਤਾਂ ਕਿ ਤੁਹਾਡੀਆਂ ਕਿਤਾਬਾਂ ਜਿਹੜੀਆਂ ਤੁਹਾਡੀ ਇੱਕ ਕਹਾਣੀ ਬਣ ਜਾਵੇ, ਤੁਹਾਡੀਆਂ ਇੱਕ ਕਿਤਾਬਾਂ ਤੁਹਾਡੀ ਜ਼ਿੰਦਗੀ ਦਾ ਇੱਕ ਰੱਟਾ ਬਣ ਜਾਣ, ਤੁਹਾਡੀਆਂ ਇੱਕ ਕਿਤਾਬਾਂ ਤੁਹਾਡੇ ਟਾਈਮ ਦਾ ਹੁਸਨ ਲੈ ਕੇ ਆਣ। ਬਾਕੀ ਇਹ ਸੰਦੇਸ਼ਾ ਮੈਂ ਸਿਰਫ ਔਰ ਸਿਰਫ ਆਪਣੇ ਬੱਚਿਆਂ ਲਈ ਬਣਾਇਆ ਹੈ ਕਿ ਪੇਪਰ ਬੋਰਡ ਦੀ ਕਰ ਲਓ ਤਿਆਰੀ, ਆ ਗਏ ਨੇ ਦਿਨ ਨੇੜੇ, ਸਿਰਫ ਇੱਕ ਹਫਤੇ ਦਾ ਟਾਈਮ ਹੈ, ਸਿਰਫ ਇੱਕ ਹਫਤਾ। ਔਰ ਸਟਾਰਟਿੰਗ ਤੁਸੀਂ ਸਭ ਜਾਣਦੇ ਹੋਵੋਗੇ ਕਿ ਦਸਵੀਂ ਕਲਾਸ ਦੇ ਉੱਨੀ ਮਾਰਚ ਨੂੰ ਪੇਪਰ ਸਟਾਰਟ ਹੋ ਰਹੇ ਪੰਜਾਬ ਬੋਰਡ, ਜਿਨ੍ਹਾਂ ਦੇ ਤੇ ਆਈਸੀਆਈ, ਸੀਬੀਐਸਈ ਪੈਟਰਨ ਹੋ ਚੁੱਕੇ ਹੋਏ ਨੇ, ਉਹ ਤੇ ਹੋ ਗਏ ਨੇ ਫ੍ਰੀ। ਬਾਕੀ ਰਹਿ ਗਏ ਸਾਡੇ ਬੱਚਿਆਂ ਵਰਗੇ ਪੰਜਾਬ ਬੋਰਡ ਦੇ ਬੱਚੇ, ਜਿਹੜੇ ਕਿ ਸਰਕਾਰੀ ਸਕੂਲ ਦੇ ਜਿਹੜੇ ਪੇਪਰ ਹੈ, ਉਹ ਬਹੁਤ ਜ਼ਰੂਰੀ ਹੈ। ਤੇ ਬਾਕੀ ਮੇਰਾ ਤੁਹਾਡੇ ਲਈ ਇਹੀ ਸੰਦੇਸ਼ਾ ਹੈ। ਬਾਕੀ ਮੇਰੀ ਕਿਸੇ ਗੱਲ ਦਾ ਕਿਸੇ ਤਰ੍ਹਾਂ ਦਾ ਤੁਹਾਨੂੰ ਤਰੀਕਾ ਗਲਤ ਲੱਗਿਆ ਹੋਵੇ ਜਾਂ ਬੁਰਾ ਲੱਗਿਆ ਹੋਵੇ, ਤੇ ਉਹਦੇ ਲਈ ਵੀ ਮੈਂ ਹੱਥ ਜੋੜ ਕੇ ਸ਼ਮਾ ਮੰਗਦੀ ਹਾਂ। ਗੱਲ ਨੂੰ ਪਿੱਛੇ ਲੈ ਕੇ ਆਨੀ ਆ, ਯਾਦ ਆ ਗਿਆ ਮੈਨੂੰ, ਉੱਨੀ ਨੂੰ ਫਰਵਰੀ ਨੂੰ ਅੱਠਵੀਂ ਕਲਾਸ ਦੇ ਪੇਪਰ ਸਟਾਰਟ ਸੀ ਪੰਜਾਬ ਬੋਰਡ ਦੇ, ਤੇ ਜਿਹੜੀ ਕਿ ਮੇਰੀ ਬੇਟੀ ਅੱਠਵੀਂ ਕਲਾਸ ਦੇ ਵਿੱਚ ਪੜ੍ਹਦੀ ਹੈ, ਤੇ ਸਿਰਫ ਉਹ ਸੱਤ ਅਪ੍ਰੈਲ ਤੱਕ ਹੋ ਰਹੀ ਹੈ ਫ੍ਰੀ। ਅੱਠਵੀਂ ਦੇ ਕਰ ਲਓ ਮੌਜਾਂ, ਹੋ ਗਏ ਤੁਸੀਂ ਫ੍ਰੀ, ਰਹਿ ਗਈ ਦਸਵੀਂ, ਬੱਝ ਲਓ ਆਪਣੇ ਆਪ ਨੂੰ। ਤੇ ਦਸਵੀਂ ਕਲਾਸ ਦੇ ਜਿਹੜੇ ਪੇਪਰ ਆ, ਉਹ ਗਿਆਰਾਂ ਮਾਰਚ ਨੂੰ ਸਟਾਰਟ ਹੈ, ਤਾਂ ਕਿ ਉੱਨੀ ਨੂੰ ਨਹੀਂ, ਕਿਉਂਕਿ ਜਦੋਂ ਮੈਂ ਆਪਣਾ ਵੀਡੀਓ ਨੂੰ ਸਕਿਪ ਕੀਤਾ ਤੇ ਆਪਣੇ ਬੇਟੇ ਨੂੰ ਪੁੱਛਿਆ ਕਿ ਬੇਟਾ, ਪੇਪਰ ਤੇਰੇ, ਤੂੰ ਤਾਂ ਮੈਨੂੰ ਕਹਿ ਰਿਹਾ ਸੀ ਕਿ ਗਿਆਰਾਂ ਮਾਰਚ ਨੂੰ ਸਟਾਰਟ ਹੈ ਤੇ ਮੈਂ ਉੱਨੀ ਨੂੰ ਬੋਲ ਚੁੱਕੀ ਹਾਂ, ਤੇ ਇਸ ਲਈ ਉਹਦੇ ਲਈ ਵੀ ਤੁਹਾਡੇ ਕੋਲ ਸ਼ਮਾ ਮੰਗਦੇ ਆ, ਕਿਉਂਕਿ ਬੋਲੇ ਹੋਏ ਸ਼ਬਦ ਕਿਤੇ ਨਾ ਕਿਤੇ ਥੋੜੇ ਜਿਹੇ ਗਲਤੀ ਦੇ ਮਾਫੀ ਦੇ ਪ੍ਰਭਾਵ ਹੁੰਦੇ ਨੇ। ਤੇ ਬਾਕੀ ਤੁਸੀਂ ਆਪਣੇ ਬੱਚਿਆਂ ਨੂੰ ਮੇਰੀ ਦਿੱਤੀ ਹੋਈ ਸਪੀਚ ਇਹ ਜ਼ਰੂਰ ਮਤਲਬ ਵਾਇਸ ਕਰਨਾ, ਉਹਨਾਂ ਨੂੰ ਸੈਂਡ ਕਰਨਾ, ਉਹ ਵੀ ਸੁਣ ਸਕਣ ਕਿ ਬਹੁਤ ਕੰਪਲਸਰੀ ਹੈ। ਇਹ ਸਾਲ ਇੱਕ ਜਿਹੜਾ ਤੁਹਾਡੇ ਲਈ ਹੈ, ਇਹ ਖੁਸ਼ੀਆਂ ਭਰਿਆ ਲੈ ਕੇ ਆਵੇ ਤੇ ਅੱਗੇ ਚੰਗੇ ਚੰਗੇ ਨੰਬਰ ਲੈ ਕੇ ਆਪਣੀਆਂ ਹੋਰ ਵੀ ਕਲਾਸਾਂ ਨੂੰ ਵੱਧ ਤੋਂ ਵੱਧ ਆਪਣੇ ਪਰਿਵਾਰ ਦਾ ਨਾਮ ਬਿਊਟੀ ਬਣਾਓ, ਬਹੁਤ ਰੋਸ਼ਨ ਬਣਾਓ, ਤਾਂ ਕਿ ਇਹ ਨਾਮ ਅੱਜ ਤੁਹਾਡੇ ਲਈ ਪੈਸਾ ਇੱਕ ਜ਼ਿੰਦਗੀ ਦਾ ਬਣਾ ਸਕਦਾ ਹੈ।
ਤੇ ਬਾਕੀ ਗਿਆਰਾਂ ਮਾਰਚ ਨੂੰ ਰੈਡੀ ਹੋ ਜਾਓ ਦਸਵੀਂ ਕਲਾਸ ਵਾਲਿਓ, ਤੇ ਕਰ ਲਓ ਤਿਆਰੀਆਂ, ਖੱਸ ਲਓ ਬੈਗ ਤੇ ਪੈਨ ਪੈਨਸਲਾਂ ਆਪਣੇ ਲੈ ਕੇ ਤੁਰਨਾ। ਐ ਨਾ ਹੋਵੇ ਕਿ ਘਰੋਂ ਤੁਸੀਂ ਪੈਨ ਪੈਨਸਲ ਨਾ ਫੜੀਆਂ ਹੋਣ ਤੇ ਉੱਥੇ ਬੋਰਡ 'ਤੇ ਤੁਸੀਂ ਮੰਗਦੇ ਫਿਰੋ, ਉਹ ਚੀਜ਼ਾਂ ਨਾ ਹੋਣ। ਬਾਕੀ ਬੱਚੇ ਅੱਜ ਕੱਲ੍ਹ ਬਹੁਤ ਸਮਾਰਟ ਹੈ, ਸਮਝਦਾਰ ਹੈ, ਸਿਆਣੇ ਹੈ, ਸਭ ਉਹਨਾਂ ਨੂੰ ਪਤਾ ਹੈ। ਪਰ ਜਿਹੜੇ ਬੱਚੇ ਨਹੀਂ, ਜਿਵੇਂ ਕਿ ਮੇਰਾ ਬੇਟਾ, ਉਹਨੂੰ ਤਾਂ ਲਾਸਟ ਤੱਕ ਮੈਨੂੰ ਇਹੀ ਕਹਿਣਾ ਪੈਣਾ, ਵਿਵੇਕ ਪੈਨ ਡਾਲ ਲਿਆ ਹੈ, ਵਿਵੇਕ ਪੇਪਰ ਬੋਰਡ ਲੈ ਲਿਆ ਹੈ, ਵਿਵੇਕ ਉਹ ਕਰ ਲਿਆ ਹੈ। ਕਹਿੰਦੇ ਨੇ ਇੱਕ ਮਾਂ ਦਾ ਪੁੱਤਰ ਬੇਸ਼ੱਕ ਜਿੰਨਾ ਮਰਜ਼ੀ ਜਵਾਨ ਹੋ ਜਾਵੇ, ਠੀਕ ਹੈ ਨਾ, ਵਿਆਹਿਆ ਵਰਿਆ ਵੀ ਹੋ ਜਾਵੇ, ਬੱਚਿਆਂ ਵਾਲਾ ਵੀ ਹੋ ਜਾਵੇ, ਮਾਂ ਲਈ ਉਹ ਇੱਕ ਪੁੱਤਰ ਹੀ ਰਹਿੰਦਾ ਹੈ, ਉਹ ਛੋਟਾ ਜਿਹਾ ਬੱਚਾ ਹੀ ਰਹਿੰਦਾ ਹੈ। ਮਾਂ ਕਦੀ ਵੀ ਨਹੀਂ ਕਹਿੰਦੀ ਕਿ ਮੇਰਾ ਪੁੱਤਰ ਅੱਜ ਸਿਆਣਾ ਹੋ ਚੁੱਕਿਆ ਹੈ, ਕਿਉਂਕਿ ਮਾਵਾਂ ਲਈ ਲਾਡਲੀਆਂ ਧੀਆਂ ਵੀ ਓਨੀਆਂ ਹੀ ਹੁੰਦੀਆਂ ਨੇ ਤੇ ਪੁੱਤਰ ਵੀ ਓਨੇ ਹੁੰਦੇ ਨੇ। ਤੇ ਮੈਨੂੰ ਉਸ ਚੀਜ਼ 'ਚ ਕੋਈ ਫਰਕ ਨਹੀਂ ਕਿ ਮੈਂ ਧੀ ਨਾਲ ਵੱਧ ਕਰਦੀ ਹਾਂ ਕਿ ਪੁੱਤਰ ਨਾਲ ਕਰਦੀ ਹਾਂ। ਮੇਰੇ ਲਈ ਤਾਂ ਦੋਨੋਂ ਮੇਰੇ ਦੋਸਤ ਹੈ, ਮੇਰੀ ਜ਼ਿੰਦਗੀ ਦਾ ਇੱਕ ਹਮਸਫਰ ਹੈ। ਬਾਕੀ ਮੈਂ ਆਪਣੀ ਸਪੀਚ ਨੂੰ ਇੱਥੇ ਹੀ ਸਟਾਪ ਕਰਦੀ ਹਾਂ, ਇੱਥੇ ਹੀ ਤੁਹਾਡੇ ਕੋਲ ਇਜਾਜ਼ਤ ਲੈਂਦੀ ਹਾਂ। ਭੁੱਲੇ ਹੋਏ ਸ਼ਬਦਾਂ ਨੂੰ, ਕਿਸੇ ਤਰ੍ਹਾਂ ਦੀ ਗਲਤੀ ਹੋਈ ਹੋਵੇ ਤਾਂ ਉਹ ਮਾਫੀ ਯੋਗ ਕਰਨਾ। ਤੇ ਬਾਕੀ ਤੁਸੀਂ ਮੇਰੇ ਚੈਨਲ ਨੂੰ ਬਹੁਤ ਸਪੋਰਟ ਦੇ ਰਹੇ ਹੋ, ਬਹੁਤ ਪਿਆਰ ਦੇ ਰਹੇ ਹੋ। ਤੇ ਬਾਕੀ ਮੈਂ ਤੁਹਾਨੂੰ ਅੱਗੇ ਵੀ ਕਹਿ ਚੁੱਕੀ ਹੋਈ ਹਾਂ ਕਿ ਮੈਂ ਮੈਸੇਂਜਰ ਕੁਝ ਟਾਈਮ ਲਈ ਉਹਨੂੰ ਆਫ ਕਰ ਦਿੱਤਾ ਹੋਇਆ। ਮੈਂ ਨਾ ਕਿਸੇ ਦਾ ਮੈਸੇਂਜਰ ਉਠਾ ਰਹੀ ਹਾਂ ਕਾਲਿੰਗ, ਨਾ ਮੈਂ ਕਿਸੇ ਦਾ ਮਤਲਬ ਰਿਪਲਾਈ ਦੇ ਰਹੀ ਹਾਂ, ਕਿਉਂਕਿ ਜਦੋਂ ਅਸੀਂ ਇੱਕ ਚੀਜ਼ ਨੂੰ ਡੱਬੇ ਦੀ ਤਰ੍ਹਾਂ ਬੰਦ ਹੀ ਕਰ ਦਿੱਤਾ ਹੈ ਤਾਂ ਉਸ ਨੂੰ ਓਪਨ ਕਰਨ ਦਾ ਹੁਣ ਕੋਈ ਫਾਇਦਾ ਨਹੀਂ ਹੈਗਾ। ਤੇ ਠੀਕ ਹੈ, ਤੁਸੀਂ ਆਪਣਾ ਸਪੋਰਟ ਦਿੰਦੇ ਰਹੋ, ਆਪਣਾ ਪਿਆਰ ਦਿੰਦੇ ਰਹੋ। ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ। ਅੱਜ ਇੱਕ ਤੁਹਾਡੀ ਛੋਟੀ ਜਿਹੀ ਸਪੋਰਟ ਮੇਰੇ ਲਈ ਬਹੁਤ ਤਰੀਕੇ ਨਾਲ ਫਾਇਦੇਮੰਦ ਹੋ ਸਕਦੀ ਹੈ ਔਰ ਆਉਣ ਵਾਲੇ ਇਨ ਫਿਊਚਰ ਵਿੱਚ ਮੈਂ ਤੁਹਾਡਾ ਇਸ ਤਰ੍ਹਾਂ ਹੀ ਸਤਿਯੋਗ ਕਰਦੀ ਰਵਾਂਗੀ, ਤੁਹਾਨੂੰ ਇਸ ਤਰ੍ਹਾਂ ਹੀ ਵਧੀਆ ਵਧੀਆ ਗੱਲਾਂ ਦੇ ਨਾਲ ਜੋੜਦੀ ਰਵਾਂਗੀ। ਤੁਸੀਂ ਇੱਕ ਮੇਰਾ ਪਰਿਵਾਰ ਹੋ ਤੇ ਪਰਿਵਾਰ ਬਣ ਕੇ ਹੀ ਰਹਿਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।